ਕੌਡੀ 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 ਕੌਡੀ।
ਅੰਬੇ ਦੀ ਰੇਡ ਪੈਂਦੀ ਹੋਈ ਸੁਰ ਸਿੰਘ ਵਾਲੇ ਦੀ। ਅੰਬੇ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਆਹ ਸੁਰ ਸਿੰਘ ਵਾਲਾ ਅੰਬਾ, ਐਨ ਲਲਕਾਰੇ ਵੱਜਦੇ ਹੋਏ, ਐਨ ਹੁੱਲੇ ਹੁਲਾਰੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਔਰ ਸਰਗੋਦੇ ਵਾਲਾ, ਸਰਗੋਦੇ ਵਾਲਾ ਬੰਦੇ ਮਾਰ। ਹੁਣ ਦੇਖਦਾ ਵੀ ਗੱਲ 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 ਆ ਕੀ ਬਣਦੀ ਕਬੱਡੀ।
ਹੋਣੀ ਹੈ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾ ਨਹੀਂ ਦੀਆਂ ਖੇਡ ਗਰਾਊਂਡਾਂ ਹੋਣਗੀਆਂ। ਬੰਦੇ ਮਾਰ ਮਾ ਖੇਡ ਕਬੱਡੀ ਦਾ, ਉਹ ਲੈਂਦੇ ਪੰਜਾਬ ਦਾ ਰਾਜਪੂਤ, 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 ਬੱਲੇ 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 ਬੱਲੇ।
ਏ ਹਾ ਹਾ
ਉਹਨਾਂ ਦੇ ਵੱਲੋਂ ਕਹਿੰਦੇ ਪੰਜਾਹ ਡਾਲਰ ਟੱਕੋ ਵਾਲੇ ਸ਼ਰਨੇ ਦੇ ਲਈ ਤੇ ਪੰਜਾਹ ਕਹਿੰਦੇ ਛੋਟੇ ਨਾਥ ਦੇ ਲਈ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਮਨ ਸਿੰਘ ਬੁਲਟ, ਮਨ ਸਿੰਘ ਬੁਲਟ ਖੇਡ ਮੈਦਾਨ ਦੇ ਅੰਦਰ ਬਾਹੂ ਵਾਲਾ, ਬਾਹੂ ਵਾਲਾ ਜਿਵੇਂ ਮੱਖਣ ਵਾਲੀ। ਉਧਰ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਹ ਕਹਿੰਦੇ ਰਾਜਪੂਤਾਂ ਲੈਂਦੇ ਪੰਜਾਬ ਦਾ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਰਾਜਪੂਤ, ਰਾਜਪੂਤ, ਹਰਿਆਣੇ ਵਾਲਾ, ਹਰਿਆਣੇ ਵਾਲਾ। ਆਹ ਬੱਲੇ ਬੱਲੇ ਬੱਲੇ, ਰੱਬ ਉੱਤੇ ਧਰਤੀ ਥੱਲੇ ਤੇਰੇ ਵਾਲਾ ਇੰਦਰਜੀਤ ਸਿੰਘ ਬਣੀ ਆ, ਕਹਿੰਦੇ ਸਮਾਣਾ ਖੁਰਦ ਪਿੰਡ ਆ ਖਿਡਾਰੀ ਦਾ। ਆਹ ਸਾਹਮਣੇ ਕਹਿੰਦੇ ਬਣੀ ਸਮਾਣੇ ਵਾਲਾ ਕਬੱਡੀ ਪਾ ਰਿਹਾ। ਖੇਡ ਮੈਦਾਨ ਦੇ ਅੰਦਰ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਹਰਿਆਣੇ ਦਾ ਸ਼ੀਲੂ, ਇਹ ਕਹਿੰਦੇ ਮਨੀਸ਼ ਹੈ, ਇਹ ਸ਼ੀਲੂ ਦਾ ਵੀਰ ਹੈ। ਆਓ ਖੇਡ ਮੈਦਾਨ ਦੇ ਅੰਦਰ ਟਾਈਗਰ ਸਪੋਰਟਸ ਕਲੱਬ ਟਰੰਗਾ ਤੇ ਟੀ ਪੁੱਕੀ ਦਾ ਮੈਚ। ਐਨ ਗੱਲਾਂ ਟਿਕਾਣੇ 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 ਲਾ ਗਿਆ। ਇਹ ਬਾਹੂ ਵਾਲਾ, ਐਨ ਦੁਨੀਆ ਖੁਸ਼ ਹੈ। ਪਤਾ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਸ਼ੀਲੂ ਤੇਰੇ ਜੱਫਿਆਂ ਤੇ, ਤੇਰੇ ਜੱਫਿਆਂ ਤੇ ਦੁਨੀਆ ਖੁਸ਼ ਹੁੰਦੀ ਹੈ, ਪਰ ਇਹ ਮਨੀਸ਼, ਮਨੀਸ਼ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਸ਼ੀਲੂ ਦਾ ਵੀਰ ਲਾਊ ਟਿਕਾਣੇ ਤੀਰ। ਨੰਬਰ ਕਿਹਦੇ ਸੇ ਆਵੇਗਾ? ਇਹ ਸਮਾਂ ਸਮੁੰਦਰ ਦੀਆਂ ਲਹਿਰਾਂ ਤੇ ਮੌਤ ਇਸ ਦਾ ਇੰਤਜ਼ਾਰ ਨਹੀਂ ਕਰਦੀਆਂ।
ਮੈਨੂੰ ਹਸਾ ਨਾ ਕਰੋ, ਮੇਰਾ ਧਿਆਨ ਭਟਕ ਜਾਂਦਾ, ਪਰ ਹਾਸੇ ਸਦਾ ਨਹੀਂ ਰਹੇ ਜ਼ਿੰਦਗੀ ਦੇ ਵਿੱਚ, ਬੋਲ ਸਦਾ ਦੇ ਵਾਸਤੇ ਅਮਰ ਨੇ। ਆ ਸ਼ੀਲੂ ਬਲਹਾਰਾ, ਸ਼ੀਲੂ, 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 ਕਬੱਡੀ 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 ਕਬੱਡੀ, ਚੱਪਾ ਚੱਪਾ ਚਰਖਾ ਚੱਲਦਾ ਹੋਇਆ ਹੈ। ਆ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ, ਆ ਤਾੜੀਆਂ ਮਾਰ ਦਿਓ। ਕਿਹੜਾ ਜੱਫਾ ਲਾਵੇਗਾ ਕਰਨਾ ਦਾ ਸਮੇਂ ਨੇ ਫੈਸਲਾ ਹੈ। ਅੱਗੇ ਵੱਧ ਕੇ ਨੌਜਵਾਨ ਐਨ ਦਲੇਰੀ ਦੇ ਨਾਲ ਹੱਲਾ ਬੋਲਦਾ ਹੋਇਆ, ਜਿਹੜਾ ਤੀਰ ਨਿਸ਼ਾਨੇ ਖੁੰਝ ਜਾਏ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਲੈਂਦੇ ਪੰਜਾਬ ਵਾਲਾ ਬਾਹੂ ਵਾਲਾ ਸ਼ੀਲੂ ਹਰਿਆਣੇ ਵਾਲਾ, ਹੋ ਭਿੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਮਰਵਾਊ ਤਾੜੀਆਂ, ਮਰਵਾਊ ਤਾੜੀਆਂ। ਇਹ ਹੂਟਰ ਦੀਆਂ ਚੀਕਾਂ ਬੋਲ।
ਬੜਾ ਤੇਜ਼ ਹੈ, ਬੜਾ ਤਿੱਖਾ ਹੈ ਇਹ ਨੌਜਵਾਨ ਖੇਡ ਮੈਦਾਨ ਦੇ ਵਿੱਚ। ਕਹਿੰਦੇ ਵੀ ਛੋਟਾ ਨਾਥ ਮਲੇਰਕੋਟਲੇ ਇਲਾਕੇ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਆ ਸ਼ੀਲੂ ਹੈ, ਆ ਸ਼ੀਲੂ ਖੇਡ ਮੈਦਾਨ ਦੇ ਵਿੱਚ ਆਹ ਕਰਾਉਂਦਾ ਬੱਲੇ ਬੱਲੇ। ਆਹ ਕਬੱਡੀ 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 ਕਬੱਡੀ, ਅੰਬੇ ਦੀ ਰੇਡ। ਗੱਲ ਇੱਕ ਵਾਰ ਗੱਲ ਜੀ,
ਅੰਬੇ ਦੀ ਕਬੱਡੀ ਹੈ। ਪ੍ਰੀਮ ਸਿੱਖ ਸੁਸਾਇਟੀ ਦਾ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਸਾਰੇ ਵੀਰਾਂ ਦਾ ਧੰਨਵਾਦ। ਓ ਅੰਬੇ ਨਾਲ ਰਾਜਪੂਤ, ਅੰਬੇ ਨਾਲ ਟੱਕਰ, ਆ ਟੱਕਰ ਵੀ ਕੱਟ ਕੇ ਪਊ।
ਆ ਟੱਕਰ ਸਿਰੇ ਦੀ ਮੇਰੇ ਪੰਜਾਬੀ ਵੀਰਿਓ।
ਆ ਟੱਕਰ ਵੀ ਸੋਸ਼ਲ ਮੀਡੀਆ ਦੀ।
ਆ ਸਰਗੋਧੇ ਵਾਲਾ ਕਹਿੰਦੇ ਕਰਾਉਂਦਾ ਬੱਲੇ ਬੱਲੇ।
ਚੀਕ ਪਵਾਊ ਰਾਜਪੂਤ ਤੇ ਅੰਬਾ, ਰਾਜਪੂਤ ਤੇ ਅੰਬਾ,
ਰਾਜਪੂਤ ਤੇ ਅੰਬਾ।
ਟੱਕਰ ਟੱਕਰ।
ਮੱਖਣ ਅਲੀ ਜੀ, ਗੱਲ ਚੱਲੀ ਵੀ ਆਇਆ ਹੋਇਆ ਹੈ, ਰਾਜਪੂਤ ਆਇਆ ਹੋਇਆ ਹੈ। ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਗੱਲ ਚੱਲ ਰਹੀ ਹੈ। ਐਸਪੀ ਲਾਹੌਰੀਆ ਵੱਲੋਂ ਰਾਜਪੂਤ ਲਈ ਸੌ ਡਾਲਰ ਦੇ ਵੱਡੇ ਮਾਨ ਸਨਮਾਨ। ਪਰ ਇਧਰਲੇ ਪਾਸੇ ਸ਼ੀਲੂ ਆ, ਸ਼ੀਲੂ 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 ਸ਼ੀਲੂ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ। ਦੂਜੇ ਪਾਸੇ ਕਹਿੰਦੇ ਵੀ ਨਾਥ।
ਆ ਵੱਜਦੀਆਂ ਥਾਪੀਆਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।